ਸਸੁਰਾਲ ਸਿਮਰ ਕਾ ਨਾਲ ਲੱਖਾਂ ਦਿਲਾਂ ਦੇ ਵਿੱਚ ਜਗ੍ਹਾ ਬਣਾਉਣ ਵਾਲੀ ਦੀਪਿਕਾ ਕੱਕੜ ਇਸ ਸਮੇਂ ਮੁਸ਼ਕਿਲ ਸਮੇਂ ਵਿੱਚੋਂ ਗੁਜ਼ਰ ਰਹੀ ਹੈ। ਉਹ ਹਸਪਤਾਲ ਦੇ ਵਿੱਚ ਦਾਖਲ ਹਨ ਅਤੇ ਉਹਨਾਂ ਦੇ ਲੀਵਰ ਦੇ ਵਿੱਚ ਟਿਊਮਰ ਹੈ। ਜਿੱਥੇ ਇੱਕ ਪਾਸੇ ਦੀਪਿਕਾ ਟਿਊਮਰ ਦੇ ਦਰਦ ਦੇ ਨਾਲ ਜੂਝ ਰਹੀ ਹੈ, ਉੱਥੇ ਹੀ ਉਹਨਾਂ ਦੇ ਪਰਿਵਾਰ ਦੇ ਵਿੱਚ ਜਸ਼ਨ ਦਾ ਮਾਹੌਲ ਵੀ ਹੈ। ਦੀਪਿਕਾ ਇਸ ਸਮੇਂ ਹਸਪਤਾਲ ਦੇ ਵਿੱਚ ਦਾਖਲ ਹਨ ਅਤੇ ਸਰਜਰੀ ਜਲਦ ਹੀ ਹੋਣ ਵਾਲੀ ਹੈ। ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਉਹਨਾਂ ਦੇ ਘਰ ਤੋਂ ਇੱਕ ਪਿਆਰੀ ਖੂਬਸੂਰਤ ਖਬਰ ਵੀ ਸਾਹਮਣੇ ਆਈ ਹੈ। ਕਹਿੰਦੇ ਨੇ ਨਾ ਕਿ ਜਿੱਥੇ ਦਰਦ ਹੁੰਦਾ ਹੈ, ਉੱਥੇ ਦੁਆ ਵੀ ਪਹੁੰਚ ਹੀ ਜਾਂਦੀ ਹੈ। ਦੱਸ ਦਈਏ ਕਿ ਸ਼ੋਏਬ ਦੀ ਭੈਣ ਸਬਾ ਮਾਂ ਬਣ ਗਈ ਹੈ। ਦੀਪਿਕਾ ਦੀ ਨਨਾਣ ਸਬਾ, ਜੋ ਹੁਣ ਯੂਟਿਊਬਰ ਵੀ ਬਣ ਗਈ ਹੈ, ਹੁਣ ਮਾਂ ਵੀ ਬਣ ਗਈ ਹੈ। ਜੀ ਹਾਂ, ਘਰ ਦੇ ਵਿੱਚ ਇੱਕ ਨਿੱਕਾ ਜਿਹਾ ਮਹਿਮਾਨ ਆਇਆ। ਉਹਨਾਂ ਦੇ ਘਰ ਵਧਾਈਆਂ ਦੀਆਂ ਬਹੁਤ ਸਾਰੀਆਂ ਘੰਟੀਆਂ ਵੱਜ ਰਹੀਆਂ ਨੇ। ਸਬਾ ਆਪਣੀ ਰੋਜ਼ਾਨਾ ਜ਼ਿੰਦਗੀ ਦੀਆਂ ਛੋਟੀਆਂ ਤੋਂ ਛੋਟੀਆਂ ਗੱਲਾਂ ਵੀ ਆਪਣੇ ਫੈਨਸ ਦੇ ਨਾਲ ਸਾਂਝਾ ਕਰਦੀ ਹੈ। ਕੁਝ ਦਿਨ ਪਹਿਲਾਂ ਸਬਾ ਨੇ ਖੁਦ ਆਪਣੇ ਵਲੋਗ ਦੇ ਰਾਹੀਂ ਦੱਸਿਆ ਸੀ ਕਿ ਉਹ ਆਪਣੀ ਭਾਬੀ ਦੀਪਿਕਾ ਕੱਕੜ ਦੇ ਟਿਊਮਰ ਦੀ ਖਬਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਪੂਰਾ ਪਰਿਵਾਰ ਸਬਾ ਤੇ ਨਿਊਬੋਰਨ ਬੇਬੀ ਨੂੰ ਦੇਖਣ ਦੇ ਲਈ ਹਸਪਤਾਲ ਦੇ ਵਿੱਚ ਪਹੁੰਚਿਆ, ਪਰ ਜੇਕਰ ਕੋਈ ਉੱਥੇ ਮੌਜੂਦ ਨਹੀਂ ਸੀ ਤਾਂ ਉਹ ਸਿਰਫ ਦੀਪਿਕਾ ਕੱਕੜ ਅਤੇ ਉਹਨਾਂ ਦੇ ਪਤੀ ਸ਼ੋਏਬ ਸੀ।